ਅੱਜ ਆਪਣੇ ਘਰੇ ਰੋਟੀਆਂ ਬਚ ਗਈਆਂ ਬਹੁਤ ਜ਼ਿਆਦੇ। ਆਹ ਤਾਂ ਤਿੰਨ ਰੋਟੀਆਂ ਦੇ ਤਾਂ ਆਪਾਂ ਬਣਾਵਾਂਗੇ ਚੂਰਮੇ ਦੇ ਲੱਡੂ। ਪਹਿਲਾਂ ਪੰਜ ਛੇ ਰੋਟੀਆਂ ਦੇ ਬਣਾਇਆ ਮੈਂ ਚੂਰਮਾ, ਉਹਦੀ ਆਪਾਂ ਵੀਡੀਓ ਨਹੀਂ ਬਣਾਈ। ਹੁਣ ਆਪਾਂ ਇਹਦੀ ਵੀਡੀਓ ਬਣਾਉਣੀ, ਉਹਦੀ ਵੀਡੀਓ ਵੀ ਤੁਹਾਨੂੰ ਅਪਲੋਡ ਕਰੂੰਗੀ ਮੈਂ ਬਣਾ ਕੇ। ਬਹੁਤ ਹੀ ਵਧੀਆ ਚੂਰਮਾ ਬਣਦਾ। ਹੁਣ ਜੀ ਆਪਾਂ ਰੋਟੀਆਂ ਨੂੰ ਨਾ ਛੋਟੇ ਛੋਟੇ ਪੀਸ ਕਰਕੇ ਮਿਕਸੀ ਜੱਗ 'ਚ ਪਾ ਲਾਂਗੇ। ਰੋਟੀਆਂ ਆਪਾਂ ਵਿੱਚ ਪਾ ਲਈਆਂ ਛੋਟੀਆਂ ਛੋਟੀਆਂ ਕਰਕੇ। ਹੁਣ ਜੱਗ ਕੱਸ ਦਿੰਨੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਪੇ ਦਾ ਬੂਰਾ। ਆਪਾਂ ਦੋ ਤਿੰਨ ਚਮਚੇ ਪਾਏ ਆ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਅੱਧਾ ਚਮਚਾ ਆਪਾਂ ਸੌਂਫ ਦਾ ਆਹ ਜੀ ਪਾਵਾਂਗੇ ਆਪਾਂ ਵਿੱਚ ਗੁੜ। ਗੁੜ ਮਿੱਠਾ ਆਪਦੇ ਹਿਸਾਬ ਨਾਲ ਪਾਉਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਘਿਓ। ਘਿਓ ਵੀ ਆਪਦੇ ਹਿਸਾਬ ਨਾਲ ਵੱਧ ਘੱਟ ਜਿਹੜਾ ਪਾਉਣਾ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਗ੍ਰਾਈਂਡ ਆਪਾਂ ਕਰ ਲਿਆ। ਦੇਖੋ, ਆਪਣਾ ਚੂਰਮੇ ਦੇ ਲੱਡੂ ਬਣਨਗੇ, ਬਹੁਤ ਵਧੀਆ ਲੱਡੂ ਬਣ ਜਾਣਗੇ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਮਿੱਠਾ ਤੇ ਘਿਓ ਆਪਦੇ ਹਿਸਾਬ ਨਾਲ ਥੋੜ੍ਹਾ ਪਾਉਣਾ ਥੋੜ੍ਹਾ ਪਾ ਲਓ, ਬਾਹਲਾ ਪਾਉਣਾ ਬਾਹਲਾ ਪਾ ਲਓ। ਤੇ ਬਹੁਤ ਹੀ ਟੇਸਟੀ ਬਣਦੇ, ਨਾਲੇ ਰੋਟੀਆਂ ਵੇਲੇ ਲੱਗ ਜਾਂਦੀਆਂ। ਹੁਣ ਆਪਾਂ ਇਹਨਾਂ ਦੇ ਬਣਾਵਾਂਗੇ ਲੱਡੂ। ਦੇਖੋ ਕਿੰਨੇ ਵਧੀਆ ਬਣੇ। ਲਓ ਜੀ, ਆਪਣੇ ਚੂਰਮੇ ਦੇ ਲੱਡੂ ਬਹੁਤ ਵਧੀਆ ਬਣ ਗਏ ਤੇ ਤੁਸੀਂ ਵੀ ਬਚੀਆਂ ਹੋਈਆਂ ਰੋਟੀਆਂ ਦੇ ਜ਼ਰੂਰ ਬਣਾਇਓ ਤੇ ਬੜੇ ਟੇਸਟੀ ਬਣਦੇ ਆ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।